ਤੇਰੀ ਮਾਂ ਕਿੱਥੇ ਆ? ਗੋਗਾ ਹੀ ਦੱਸ ਦੇ ਫਿਰ।
ਪੁੱਛ ਕੇ ਟਿੰਡੀਆਂ ਲੈਣੀਆਂ।
ਇਹ ਕਿਹੜਾ ਮੇਰੇ ਸਾਲੇ ਜਵਾਕ ਸਿੱਧਾ ਬੋਲਦੇ ਆ ਕਿਸੇ ਨੂੰ, ਪੁੱਠੀ ਵੱਢਣੀ। ਆ ਜਾ ਗੋਗਿਆ।
ਓਏ ਆ ਗਿਆ ਚੰਨਿਆ।
ਹਾਂ, ਹੋਰ?
ਬਸ ਵਧੀਆ। ਓਏ ਆ ਗਿਆ, ਆ ਗਿਆ, ਆ ਗਿਆ।
ਕਿੱਥੇ ਫਿਰਦਾ ਲੁਕਿਆ ਜਿਹਾ?
ਉਹ ਨਹੀਂ ਨਹੀਂ, ਲੁਕਣਾ ਕਾਹਦਾ ਯਾਰ।
ਹੋਰ ਸੁਣਾ।
ਓਏ ਸੱਟ।
ਠੀਕ ਹੈ?
ਕਾਇਮ ਆ?
ਵਧੀਆ, ਵਧੀਆ।
ਚੱਲ ਸ਼ੁਕਰ ਆ।
ਹਾਂ, ਠੀਕ ਹੈ, ਤੂੰ ਸੁਣਾ।
ਕਾਹਦਾ?
ਤੇਰੇ ਵਾਲਾ ਛੋਹਰ ਬੈਠਾ ਸੀ ਬਾਹਰ ਚ।
ਅੱਛਾ।
ਮੈਂ ਪੁੱਛ ਲਿਆ।
ਹਾਂ।
ਮੈਂ ਕਿਹਾ, ਤੇਰੀ ਮਾਂ ਕਿੱਥੇ ਆ?
ਹਾਂ।
ਪੁੱਠਾ ਹੀ ਬੋਲਿਆ।
ਉਹ ਭਰਾਵਾ, ਅੱਜ ਦੇ ਛੋਹਰ ਇਹੋ ਜਿਹੇ ਹੀ ਆ, ਮੈਨੂੰ ਤਾਂ ਆਪ ਟੁੱਟ ਕੇ ਪੈਂਦੇ ਆ। ਉਹ ਤੇਰੇ ਵਾਲਾ ਭਤੀਜਾ, ਉਹ ਪਰਲੇ ਪਾਸੇ ਪਿਆ। 40-45 ਲੱਖ ਰੁਪਈਆ, ਝੁੱਗੀ ਚਾਈ ਸਾਰੀ ਵਿਕ ਗਈ। ਤੈਨੂੰ ਤਾਂ ਪਤਾ, ਤੈਨੂੰ ਕਿਹੜਾ ਭੁੱਲ ਆ ਕਿਸੇ ਗੱਲ ਦੀ?
ਇਉਂ ਤਾਂ ਹੈ।
ਹੈਂ?
ਇਉਂ ਤਾਂ ਹੈ।
ਉਹਨੇ ਤੇਰੇ ਵਾਲੇ ਸਾਢੂ ਨੇ ਚੜ੍ਹਾ ਤੇ ਟੰਪ ਨੇ ਸਾਰੇ ਇੱਧਰ ਨੂੰ ਡੌਂਕੀਆਂ ਲਾ ਕੇ ਗਏ ਸੀ ਯਾਰ।
ਇਹ ਤਾਂ ਹੈ। ਡੌਂਕੀ ਤਾਂ ਫਿਰ ਮੁੜਨਾ ਹੀ ਹੈ।
ਹਾਂ।
ਮੁੜਨਾ ਹੀ ਹੈ। ਸਿੱਧਾ ਤਾਂ ਕੰਮ ਕੋਈ ਕਰਦਾ ਨਹੀਂ। ਹੋਰ ਸੁਣਾ।
ਚੱਲ ਛੱਡ।
ਭਰਜਾਈ ਨਹੀਂ ਦੀਂਹਦੀ ਕਿਤੇ?
ਉਹ ਯਾਰ, ਉਹ ਇੱਥੇ ਆਂਢ ਗੁਆਂਢ ਗਈ ਹੋਈ ਹੋਣੀ ਆ।
ਮੈਂ ਤਾਂ ਪਹਿਲਾਂ ਪੁੱਛਿਆ ਭਰਜਾਈ ਦਾ, ਮੈਂ ਕਿਹਾ ਚਾਹ ਪਾਣੀ ਬੰਦਾ ਪੀ ਲੈਂਦਾ, ਸੌਖਾ ਹੋ ਜਾਂਦਾ।
ਚਾਹ ਦਾ ਕੀ ਹੈ, ਚਾਹ ਤੂੰ ਆਪਾਂ ਬਣਾ ਲਾਂਗੇ, ਨਾਲੇ ਬਣਾਵਾਂਗੇ ਚੰਗੀ, ਵਧੀਆ ਬਣਾ ਕੇ ਪਿਆਉਂਗਾ।
ਚੰਗੀ
ਫਿਕਰ ਨਾ ਕਰੀਂ ਕੋਈ ਗੱਲ ਦੀ, ਚੰਗੀ ਚਾਹ ਬਣਾ ਕੇ ਪਿਆਉਂਗਾ।
ਫਿਰ ਠੀਕ ਹੈ।
ਤੇ ਉਹ ਮੈਂ ਨਾ
ਗਿਆ ਫਿਰ ਕੀਤਾ ਕੋਈ ਹੱਲ?
ਸੁਣ ਤਾਂ ਸਹੀ ਪਹਿਲਾਂ ਮੇਰੀ ਗੱਲ। ਮੈਂ ਬੀਬੀ ਨਾਲ ਵੀ ਗੱਲ ਕੀਤੀ ਸੀ, ਮੈਂ ਆਖਿਆ ਸੀ ਬੀਬੀ ਅੱਜ ਹੋ ਸਕਦਾ ਚੰਨਾ ਆਵੇ, ਤੇ ਤੂੰ ਆ ਹੀ ਗਿਆ ਵਾ।
ਹਾਂ।
ਠੀਕ ਹੈ।
ਤੇ ਮੈਂ ਤਾਂ ਉਡੀਕ ਉਡੂਕ ਕੇ ਆਇਆ, ਤੇਰਾ ਫੋਨ ਫਾਨ ਵੀ ਨਹੀਂ ਆਇਆ।
ਯਾਰ, ਦੋ ਦਿਨ ਟਾਈਮ ਨਹੀਂ ਲੱਗਿਆ ਭਰਾਵਾ, ਕਿੱਥੇ ਆ ਛੋਹਰ ਨੇ ਮੱਤ ਮਾਰ ਛੱਡੀ ਆ। ਮੇਰਾ ਸਾਲਾ ਵੇਖੀਂ, ਇਹ ਜਦੋਂ ਤਾਂ ਅਸੀਂ ਹੋਰ ਕੰਮਾਂ ਧੰਦਿਆਂ 'ਚ ਰੁੱਝ ਜਾਂਦੇ ਤੇ ਐ ਨਾ ਐ ਚੁਗਲ ਝਾਤੀਆਂ ਜਿਹੀਆਂ ਮਾਰਦਾ, ਚਾਦਰ ਜਿਹੀ ਚੱਕ ਲੈਂਦਾ, ਵੇਖ ਲੈਂਦਾ। ਯਾਰ ਮੈਨੂੰ ਤਾਂ ਇਹ ਲੱਗਦਾ ਇਹ ਯਾਰ ਕਿਤੇ ਇੱਥੋਂ
ਇਹ ਨਹੀਂ, ਨਹੀਂ, ਇਹ ਸਾਰੇ ਮੋਬਾਈਲ ਦੇ ਹੀ ਆ।
ਅੱਛਾ।
ਜਵਾਕ ਵਿਗਾੜੇ ਮੋਬਾਈਲ ਦੇ ਆ।
ਉਹਦੇ ਨਾਨਕੇ ਦੇ ਕੇ ਗਏ ਸੀ।
ਅੱਛਾ, ਨਾਨਕੇ ਦੇ ਕੇ ਗਏ ਆ।
ਹਾਂ, ਤਾਂ ਕਰਕੇ।
ਪੈ ਜਾਂਦੇ ਹੋਣਗੇ ਦੋ ਤਿੰਨ ਜਣੇ ਇੱਥੇ।
ਹਾਂ, ਐ ਤਾਂ ਪਰਸੋਂ ਬਰਾਤ ਆਈ ਸੀ।
ਹਾਂ।
ਆਪਣੇ ਪਿੰਡ ਕਿਸੇ ਦੀ। ਤੇ ਉਹ ਮੰਗ ਕੇ ਲੈ ਗਏ ਸੀਗੇ ਤੇ ਸਾਰੀ ਬਰਾਤ ਹੀ ਇੱਥੇ ਪੈ ਗਈ ਸੀ।
ਅੱਛਾ। ਨਹੀਂ, ਮੰਜਾ ਤਗੜਾ ਹੈ।
ਗੱਲ ਕਰਾ
ਇਹ ਗੱਲ ਸਹੀ। ਤੇ ਉਹ ਮੈਂ ਤੈਨੂੰ ਇਹ ਗੱਲ ਕਹਿੰਦਾ ਸੀ, ਤੇ ਉਹ ਦੂਜਾ ਯਾਰ, ਉਹ ਗੱਲ ਤਾਂ ਹੋ ਗਈ ਸੀ, ਹੁਣ ਮੇਰੀ ਗੱਲ ਦਾ ਗੁੱਸਾ ਤਾਂ ਨਾ ਕਰੀਂ। ਹੁਣ ਤੂੰ ਆਖੇਂਗਾ ਵੀ ਤੇਰਾ ਖਰਚਾ ਵੀ ਕਰਾਈ ਜਾਂਦਾ। ਉਹ ਸਾਰੀ ਗੱਲ ਹੋ ਗਈ ਸੀ। ਉਹ ਰਾਜੀ ਵੀ ਹੋ ਗਏ ਸੀ।
ਠੀਕ ਹੈ।
ਉਹ ਕਹਿੰਦੇ ਵੀ ਸਾਨੂੰ ਮਨਜ਼ੂਰ ਆ, ਤੇਰੀ ਫੋਟੋ ਵੀ ਦੇਤੀ ਸੀ ਤੇ ਸਾਰੀ ਮੈਂ ਗੱਲ ਕਾਰਵਾਈ ਕਰ ਲਈ ਸੀ।
ਠੀਕ ਹੈ।
ਠੀਕ ਹੈ। ਤੇ ਐਨ ਜਮਾਂ ਮੌਕੇ ਤੇ ਆਂਹਦੇ ਨਾ ਵੀ ਜਿੱਦੇ ਵੇਖਣ ਆਉਣਾ, ਵੇਖਣ ਕੀ ਆਉਣਾ ਸੀ ਉਹਨੇ ਯਾਰ, ਅਸੀਂ ਤਾਂ ਤੋਰ ਹੀ ਦੇਣੀ ਸੀ ਨਾਲ।
ਫਿਰ ਡਿੱਕਾ ਕਿੱਥੇ ਬਣ ਗਿਆ?
ਡਿੱਕਾ ਕੁੜੀ ਦੇ ਫੁੱਫੜ ਨੇ ਫੈਰ ਮਾਰ ਲਿਆ।
ਹਾਏ ਓ ਰੱਬਾ, ਉਹਦੇ ਕਾਹਦਾ ਵੱਜ ਗਿਆ, ਮੇਰੇ ਵੱਜ ਗਿਆ। ਮੇਰੀ ਤਾਂ ਮੈਨੂੰ ਲੱਗਦਾ ਆਹ ਦੂਜੀ ਵੀ ਤੁੜਾ ਦੇਗਾ।
ਹਾਏ।
ਟੁੱਟ ਗਈ।
ਉਹ ਚੱਲ ਕੋਈ ਨਹੀਂ, ਹੌਸਲਾ ਰੱਖ, ਕਿਉਂ ਐ ਕਰਦਾ?
ਇੱਕ ਕੋਈ ਮਸਾਂ ਭਰ ਲਿਆ ਸੀ, ਟੁੱਟਿਆ ਭੱਜਿਆ, ਤੂੰ ਆਹਨਾ ਉਹਨੇ ਫੈਰ ਮਾਰ ਲਿਆ।
ਚੱਲ ਕੋਈ ਨਹੀਂ, ਕਰਦੇ ਆ ਮਸਲਾ ਹੱਲ। ਹੁਣ ਮੈਨੂੰ ਦੱਸ।
ਅਸੀਂ ਨਾਲੇ ਕਿਹੜਾ ਬੰਦੇ ਨਹੀਂ ਯਾਰ, ਰੱਬ ਦਾ ਪਾਇਆ ਬਾਜਾ ਹੈ।
ਯਾਰ ਮੇਰੀ ਗੱਲ ਸੁਣ, ਤੈਨੂੰ ਮੇਰਾ ਵੀ ਤਾਂ ਪਤਾ, ਮੇਰਾ ਕਿਹੜਾ ਕੁੜੀ ਆ ਪੋਲੇ ਪਰੀ ਚੜ੍ਹ ਗਿਆ ਸੀ ਸਿਰੇ। ਮੇਰਾ ਤਾਂ ਆਪ ਮਸਾਂ ਕਿਸ ਕਿਸ ਕੇ, ਕਿਸ ਕਿਸ ਕੇ, ਕਿਸ ਕਿਸ ਕੇ ਮਸਾਂ ਚੜ੍ਹਿਆ।
ਨਹੀਂ, ਨਹੀਂ।
ਤੈਨੂੰ ਪਤਾ ਮੇਰੇ ਵਾਰੀ ਕਿੰਨੀਆਂ ਭਾਨੀਆਂ ਵੱਜੀਆਂ ਸੀ ਇੱਥੇ। ਉਹ ਜਿਹੜੇ ਲਾਲੂ ਜੇ ਆ, ਉਹਨਾਂ ਦਾ ਬੁੜ੍ਹਾ।
ਹਾਂ।
ਉਹ ਸਾਡਾ ਕੋਈ ਰਿਸ਼ਤੇਦਾਰ ਆ ਗਿਆ ਤੇ ਉਹਨੇ ਨਾ ਕਿਤੇ ਪੁੱਛ ਲਿਆ ਵੀ ਮੈਂ ਫਲਾਣੇ ਦੇ ਘਰੇ ਜਾਣਾ। ਨਾਂ ਤਾਂ ਪੱਕਾ ਤੂੰ ਲੈਣਾ।
ਹਾਂ।
ਉਹ ਬਣਾ ਸਵਾਰ ਕੇ ਆਂਹਦਾ ਵੀ ਉਹਨਾਂ ਦੇ ਮੁੰਡੇ ਕੋਲੇ ਕੁਛ ਹੈ ਨਹੀਂ। ਇਹ ਤਾਂ ਸਾਰਿਆਂ ਨੂੰ ਪਤਾ ਵੀ ਮੇਰੇ ਕੋਲ ਤਾਂ ਵਾਕਈ ਕੁਛ ਹੈ ਨਹੀਂ।
ਨਹੀਂ, ਮੇਰੇ ਨਾਲੋਂ ਤਾਂ ਜ਼ਿਆਦੇ ਆ ਤੇਰੇ ਕੋਲ।
ਉਹ ਨਹੀਂ, ਉਹ ਕੀ ਮੇਰੇ ਕੋਲੇ ਜ਼ਿਆਦੇ ਸੀ, ਉਹ ਤੇਰੇ
ਮੰਨ ਜਾ। ਨਹੀਂ, ਨਹੀਂ। ਮੈਂ ਤਾਂ ਦੋ ਰੋਗ ਲੱਗ ਗਏ, ਇੱਕ ਜ਼ਮੀਨ ਥੋੜ੍ਹੀ, ਇੱਕ ਰੱਬ ਨੇ ਲੱਤ ਥੋੜ੍ਹੀ ਦੇ ਦਿੱਤੀ।
ਤੇ ਮੇਰੀ ਗੱਲ ਸੁਣ, ਤੇ ਮੇਰੇ ਵੀ ਤਾਂ ਉਹ ਫੂਕ ਮਰਾਤੀ ਉਹਨੇ, ਮੇਰੇ ਕੋਲ ਇੱਕ ਟੱਟੂ ਰਹਿ ਗਿਆ, ਮੇਰੇ ਕੋਲ ਤਾਂ ਆਹ ਝੁੱਗੀ ਚਾਈ ਹੈਗੀ ਐ। ਮੈਂ ਤਾਂ ਅੱਗੇ ਤੇਰੇ ਛੋਟੇ ਭਤੀਜੇ ਨੂੰ ਛੇੜੀ ਜਾਂਦਾ ਸੀ ਵੀ ਜੇ ਤੁਹਾਡਾ ਇਰਾਦਾ ਤੇਰਾ ਕਿਵੇਂ ਆ, ਨਹੀਂ ਤਾਂ ਤੂੰ ਵੀ ਵਿਖਾ ਦੇ, ਮੈਂ ਕਿਹਾ ਪੰਜੀ ਦਾ ਪਾਉਣ। ਕੋਈ ਚੱਕਰ ਨਹੀਂ। ਹੁਣ ਮੈਨੂੰ ਇਹ ਦੱਸ, ਚਾਹ ਨਾ ਬਣਾਵਾਂ ਥੋੜ੍ਹੀ?
ਬਣਾ ਲਾ ਥੋੜ੍ਹੀ ਥੋੜ੍ਹੀ, ਚਾਹ ਬਣਾ ਲਾ।
ਹਾਂ।
ਬਣਾ ਲਾ।
ਚੱਲ ਤੂੰ ਬੈਠ ਕੇ ਚਾਹ ਬਣਾ।
ਬਣਾ ਲਾ।
ਚਾਹ ਆ ਗਈ, ਚਾਹ।
ਚਾਹ ਪੀਣੀ ਆ। ਲਿਆ ਵੀ ਭਰਾ, ਲਿਆ, ਆ ਜਾ, ਬਹਿ ਜਾ।
ਇਹਨਾਂ ਦੇ ਬੈਠੇ ਕੰਜਰਾਂ ਕੋਲੇ ਨਹੀਂ।
ਓਏ ਆ ਪੁੱਤ, ਬਹਿ ਜਾ, ਤੈਨੂੰ ਟੱਕ ਦਾ ਪੈਕਟ ਲੈ ਕੇ ਦੇਊਂਗਾ।
ਇਹ 10 ਰੁਪਏ ਨਹੀਂ।
ਉਹ ਤੂੰ ਬਹਿ ਜਾ।
ਅੰਬਾਨੀ ਦਾ ਪਿਆ ਹੋਵੇ।
ਉਹ ਬਹਿ ਪੁੱਤ, ਆ ਜਾ।
ਕੀ ਲੈਣਾ ਲੋਕਾਂ ਤੋਂ ਤੂੰ? ਉਹ ਜਾਂਦਾ ਰਹਿ, ਜਾਂਦਾ ਰਹਿ, ਜਾਂਦਾ ਰਹਿ। ਇਹ ਤਾਲੀਆਂ ਸੁਣਾਉਂਦੇ ਆ ਭਰਾਵਾ।
ਬੜਾ ਤਗੜਾ ਸ਼ੋਰ ਆ ਤੇਰਾ।
ਤੇ ਹੋਰ।
ਮਾਂ ਨੂੰ ਤਾਂ ਗੱਲ ਕਹਿਣ ਨਹੀਂ ਦਿੰਦਾ ਜਮਾਂ। ਪੈਟਰੋਲ ਵਾਲੀ ਗੱਡੀ ਆ।
ਹੋਰ ਕਿੱਥੇ ਭਰਾਵਾ, ਅੱਜ ਕੱਲ੍ਹ ਹੈ ਹੀ ਇਹੋ ਜਿਹਾ। ਤਾਂ ਹੀ ਤਾਂ ਤੈਨੂੰ ਕਹਿਣਾ ਹਜੇ ਵੀ ਸੋਚ ਆ, ਕੀ ਲੈਣਾ ਵਿਆਹ ਤੋਂ, ਹੈਂ?
ਉਹ ਰੋਟੀ ਪੱਕਦੀ ਹੋ ਜੂ।
ਤੇ ਰੋਟੀਆਂ ਤਾਂ ਤੂੰ ਹੋਟਲ ਤੋਂ ਵੀ ਖਾਈ ਜਾਂਦਾ ਹੈਂ।
ਹੇ, ਕਰਨਾ ਪੈਣਾ ਭਾਈ ਤੇਰਾ ਹੱਲ। ਜਾਂ ਕੋਈ ਭਈਆ ਭੁਈਆ ਰਾਣੀ ਲੈ ਕੇ ਕੋਈ ਉਹ ਜਾਂ ਨਹੀਂ ਤੈਨੂੰ ਸੂਤ ਹੁੰਦਾ ਕੰਮ। ਤੁਹਾਡੇ ਚੱਲਦੀ ਨਹੀਂ, ਸਮਾਜ ਨਹੀਂ ਰਾਜੀ, ਹਨਾ, ਸਮਾਜ ਨਹੀਂ ਰਾਜੀ।
ਲੈ ਤਾਂ ਆਵਾਂ, ਲੈ ਤਾਂ ਆਵਾਂ।
ਗੱਲ ਤਾਂ ਤੇਰੀ ਵੀ ਸਹੀ ਆ, ਸਾਡੇ ਵੀ ਯਾਰ ਚਿੱਤ ਦੇ ਸ਼ੌਂਕ ਆ, ਤੇਰਾ ਵਿਆਹ ਹੋਵੇ ਯਾਰ, ਕਿਤੇ ਆਪਾਂ ਭੰਗੜਾ ਪਾਈਏ, ਇੰਨਾ ਕੁ ਤਾਂ ਪਾ ਲੇਗਾ।
ਤੇਰੇ ਸਾਲੀ ਹੈ ਨਹੀਂ ਕੋਈ?
ਨਾ ਯਾਰ।
ਮਾਰ ਕਾ ਕੋਈ ਆਸੇ ਪਾਸੇ ਮਾਮੇ ਭੂਆ ਦੀਆਂ ਹੋਣ ਕੋਈ।
ਪਤਾ ਨਹੀਂ ਭਰਾਵਾ।
ਭਰਜਾਈ ਨੂੰ ਪੁੱਛ ਕੇ ਇਹਦੇ ਮਾਮੇ ਭੂਆ ਦੀ ਕੋਈ।
ਉਹ ਇਹ ਤਾਂ ਮੈਨੂੰ ਮਸਾਂ ਜੁੜੀ ਆ ਕਮਲਿਆ।
ਦੇਖ ਲੈ।
ਨਾ ਨਾ, ਨਾ ਨਾ ਨਾ।
ਟਰਾਈ ਮਾਰਨ ਦਾ ਕੀ ਕਮਲਾ, ਘਰ ਦੀ ਗੱਲ, ਸਾਰਾ ਮਸਲਾ ਹੀ ਹੱਲ ਹੁੰਦਾ।
ਲੈ, ਆਹਾ। ਪੀ ਚਾਹ ਪੀ ਕਰਾਂ।
ਚਾਹ ਤਾਂ ਪੀ ਲੈਂਦੇ।
ਟਾਈਮ ਵੀ ਵਾਹਵਾ ਹੋ ਗਿਆ।
ਜਾਵਾਂ ਫਿਰ ਮੈਂ?
ਵੇਖ ਲਾ। ਤੇ ਉਹ ਤਾਂ ਫਿਰ
ਪੱਠੇ ਵੀ ਪਾਉਣੇ ਆ ਮੈਂ ਜਾ ਕੇ ਪਸ਼ੂਆਂ ਨੂੰ।
ਹਾਂ, ਪਸ਼ੂਆਂ ਨੂੰ ਤੇਰੇ ਪੱਠੇ। ਬਾਕੀ ਤੂੰ ਫਿਕਰ ਨਾ ਕਰ, ਉਹ ਆਪਾਂ ਕਰਾਂਗੇ ਯਾਰ, ਹੱਲ ਤਾਂ ਪਰ ਤੇਰਾ ਕਰਨਾ ਹੀ ਪੈਣਾ। ਤੇ ਹੁਣ ਮੇਰੇ ਤਾਂ ਨਾ ਫੂਕਾਂ ਫੂਕਾਂ ਵੱਜ ਗਈਆਂ, ਤੈਨੂੰ ਪਤਾ ਹੀ ਆ। ਚਲ ਕੋਈ
ਨਹੀਂ। ਗਲਤ ਕੀਤਾ ਛੋਰ ਨੇ, ਇੰਨੇ ਪੈਸੇ ਲਾਉਣੇ ਨਾ ਨਜਾਇਜ਼ ਆ, ਬਹੁਤ ਗਲਤ ਕੀਤਾ।
ਤੇ ਹੋਰ ਯਾਰ, ਚੱਲ ਕੋਈ ਨਹੀਂ, ਫਿਕਰ ਕਾਹਦਾ? ਤੇਰੇ ਵਾਲਾ 1.5 ਕਿੱਲਾ ਹੈਗਾ, ਆਪਾਂ ਨੂੰ ਕਣਕ ਖਾਧੀ।
ਇਹ ਆਉਂ ਤਾਂ ਕੋਈ ਗੱਲ ਨਹੀਂ, ਆਉਂ ਤਾਂ ਗੱਲ ਹੀ ਕੋਈ ਨਹੀਂ।
ਹਾਂ।
ਆਉਂ ਨਹੀਂ ਕੋਈ ਗੱਲ।
ਚੱਲ ਤੋਰ ਕੇ ਆਵਾਂ ਤੈਨੂੰ?
ਮੈਂ ਤੁਰ ਤਾਂ ਛੱਡਿਆ ਹੀ ਨਹੀਂ ਰੱਬ।
ਆ ਤੈਨੂੰ ਫੋਨ ਆ ਗਿਆ।
ਕੋਈ ਨਹੀਂ।
ਘਰੋਂ ਹੀ ਹੋਣਾ।
ਨਹੀਂ, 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 ਘਰੋਂ ਨਹੀਂ, ਘਰੋਂ ਕਿਹਨੇ ਕਰਨਾ? ਚੂੜੇ ਵਾਲੀ ਨੇ। ਘਰੋਂ ਕਿਹਨੇ ਕਰਨਾ ਭੋਲਿਆ?
ਕਿ ਅਲਾਰਮ ਹੀ ਵੱਜਿਆ। ਓਹੋ। ਚੱਲ ਕੋਈ ਨਹੀਂ।
ਸਫਾਈ ਸਫੂਈ ਕਰਨ ਲਾਇਆ। ਹੁਣ ਠਾ ਫਿਰ ਮੈਨੂੰ।
ਚੱਲ ਆ, ਉੱਠ। ਪਤੰਦਰਾ ਜੇ ਹੀ ਕਿਤੇ ਘੁੰਡਾ।
ਓਏ, ਤੇ ਫਿਰ ਐ ਮੈਂ ਨਾ ਉੱਠ ਖੜਾਂ?
ਹਾਂ, ਛਾਲ ਮਾਰ।
ਠਾਵੇ। ਓ ਛੋਰਾ, ਉਰੇ ਆ। ਆ ਲੈ, ਟਕਾ ਟਕ ਖਾ ਲਈਂ।
ਸ਼ੁਕਰ ਆ, 20 ਰੁਪਏ ਤਾਂ ਹੈ।
ਹਾਂ, ਨਹੀਂ, ਨਹੀਂ। ਹਾਂ ਗੋਗੇ, ਹੁਣ ਤੂੰ ਫਿਰ ਨਾ ਮਾੜਾ ਜਿਹਾ ਕੰਮ ਖਿੱਚ ਕੇ ਰੱਖ।
ਉਹ ਤੂੰ ਫਿਕਰ ਨਾ ਕਰ।
ਹੈਂ? ਢਿੱਲਾ ਨਾ ਪੈ।
ਨਾ, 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 ਮੈਨੂੰ ਰਾਤ ਸੁਪਨਾ ਆਇਆ ਸੀ।
ਹਾਂ।
ਤੇਰੇ ਵਿਹੜੇ 'ਚ ਨਾ ਮੈਨੂੰ ਛਣ ਛਣ ਹੁੰਦੀ ਸੁਣਦੀ ਆ।
ਬਸ ਲਾ ਦੇ ਜ਼ੋਰ। ਹਾਂ। ਹੈਂ? ਖਿੱਚ ਕੇ ਰੱਖੀਂ, ਮੈਂ ਪੱਠੇ ਪੁੱਠੇ ਪਾ ਲਾਂ ਜਾ ਕੇ, ਨਹੀਂ ਮੈਂ ਹੋਰ ਲਾ ਜਾਂਦਾ 10 ਮਿੰਟ, ਹੈਂ?
ਨਹੀਂ।
ਚੰਗਾ ਫਿਰ।
ਚੱਲ ਤੂੰ ਚੱਲ ਪਹੁੰਚ। ਚੱਲ ਗਿਆ। ਹੁਣ ਮਣਾ ਮੁੱਲ ਮੁੱਲ ਦੀ ਲਿਆਵਾਂ ਯਾਰ, ਕੁਛ ਤਾਂ ਕਰੀਏ। 15-16,000 ਖਾ ਲਿਆ। ਕਰਦੇ ਆ ਨਾ ਕੋਈ ਗੱਲ।